ਪੰਜਾਬ ਸਰਕਾਰ ਮੁਰਦਾਬਾਦ, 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 ਮੁਰਦਾਬਾਦ। ਬਾਬਾ ਸਾਹਿਬ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਬਾਬਾ ਸਾਹਿਬ, ਅਮਰ ਹੈ, ਬਾਬਾ ਸਾਹਿਬ ਅਮਰ ਹੈ, ਅਮਰ ਹੈ, ਅਮਰ ਰਹੇ।
ਮਨੂ ਸਮ੍ਰਿਤੀ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਮਨੂ ਸਮ੍ਰਿਤੀ ਮੁਰਦਾਬਾਦ।
ਅੱਜ ਬਹੁਤ ਭਰੇ ਮਨ ਨਾਲ ਇਹ ਗੱਲ ਮੈਂ ਤੁਹਾਡੇ ਨਾਲ ਸਾਂਝੀ ਕਰ ਰਿਹਾ ਕਿ ਜਿਹੜੀ ਇਹ ਜਿਹੜੀ ਗਿਣੀ ਮਿੱਥੀ ਸਾਜ਼ਿਸ਼ ਦੀ, ਇਹਨੂੰ ਆਪਾਂ ਇਹ ਨਹੀਂ ਕਹਿ ਸਕਦੇ ਵੀ ਇਹ ਅਣਭੋਲਪੁਣੇ ਚ ਹੋ ਗਿਆ ਆ। ਜਿਵੇਂ ਆ ਸਾਡੇ ਵੱਖ-ਵੱਖ ਸਾਥੀ ਤਾਂ ਕਹਿ ਰਹੇ ਸੀ ਵੀ ਜੀ ਮੰਦਬੁੱਧੀ, ਉਹ ਮੰਦਬੁੱਧੀ ਬੰਦਾ ਨਹੀਂ ਲੱਗਦਾ, ਉਹਦੀ ਵੀਡੀਓ ਦੇਖੀ ਆ। ਇਹਦੇ ਪਿੱਛੇ ਡੂੰਘੀ ਸਾਜ਼ਿਸ਼ ਆ ਭਾਈਚਾਰਕ ਸਾਂਝ ਤੋੜਨ ਦੀ, ਸਾਨੂੰ ਵੰਡਣ ਦੀ। ਔਰ ਬਹੁਤ ਸਭ ਤੋਂ ਜਿਹੜੀ ਦੁਖਦਾਈ ਗੱਲ ਇਹ ਆ ਵੀ ਦਿਨ ਕਿਹੜਾ ਚੁਣਿਆ ਗਿਆ, ਛੱਬੀ ਜਨਵਰੀ, ਜਿਹੜਾ ਗਣਤੰਤਰ ਦਿਵਸ ਆ ਸਾਡਾ, ਜਿਹੜਾ ਸੰਵਿਧਾਨ, ਜਿਹੜੇ ਸੰਵਿਧਾਨ ਦੇ ਰਚੇਤਾ ਡਾਕਟਰ ਭੀਮ ਰਾਓ ਅੰਬੇਡਕਰ ਜੀ ਸੀ, ਜਿਨ੍ਹਾਂ ਨੇ ਸੰਵਿਧਾਨ ਦਾ ਖਰੜਾ ਤਿਆਰ ਕੀਤਾ, ਬੜੇ ਲੰਬੇ ਚੌੜੇ ਸਮਾਂ ਲੱਗਿਆ ਉਹਨਾਂ ਨੂੰ। ਉੱਨੀ ਸੌ ਸੰਤਾਲੀ 'ਚ ਆਜ਼ਾਦ ਹੋਏ ਸੀ ਆਪਾਂ, ਪੰਦਰਾਂ ਅਗਸਤ ਸੰਵਿਧਾਨ ਲਾਗੂ ਹੋਇਆ ਛੱਬੀ ਜਨਵਰੀ ਉੱਨੀ ਸੌ ਪੰਜਾਹ ਨੂੰ। ਤਕਰੀਬਨ ਤਿੰਨ ਸਾਲ ਬਾਅਦ, ਤਿੰਨ ਸਾਲ ਉਹਨਾਂ ਨੇ ਬੜੀ ਮਿਹਨਤ ਮੁਸ਼ੱਕਤ, ਬੜੀ ਸੂਝ-ਬੂਝ ਨਾਲ ਹਰੇਕ ਵਰਗ ਦਾ, ਉਹ ਇਕੱਲੇ ਇੱਕ ਵਰਗ ਦੇ, ਜੇ ਆਪਾਂ ਕਹੀਏ ਵੀ ਜਾਤ ਜਾਂ ਵਰਗ ਨਾਲ ਜਿਹੜੇ ਬੁੱਧੀਜੀਵੀ, ਜਿਹੜੇ ਕੋਈ ਰਾਹ ਦਸੇਰੇ, ਜਿਹੜੇ ਮਹਾਨ ਵਿਅਕਤੀ ਹੁੰਦੇ ਆ, ਉਹ ਕਿਸੇ ਜਾਤ ਧਰਮ ਤੋਂ ਉੱਪਰ ਉੱਠ ਹੁੰਦੇ ਆ। ਉਹ ਸਾਰਿਆਂ ਦੇ ਸਾਂਝੇ ਹੁੰਦੇ ਆ, ਉਹ ਦੇਸ਼ ਦੇ ਆ, ਕੌਮ ਦੇ ਆ, ਸਾਡੇ ਸਾਰਿਆਂ ਦੇ ਸਾਂਝੇ। ਐਡੇ ਕਿੱਥੋਂ ਕਿਹੜੇ ਸਮੇਂ ਜਦੋਂ ਉਹਨਾਂ ਨੇ ਪੜ੍ਹਾਈ ਕੀਤੀ, ਜਦੋਂ ਉਹ ਸੰਘਰਸ਼ ਕੀਤਾ, ਉਦੋਂ ਬੜੀ ਜਾਤ ਪਾਤ ਦਾ ਬੋਲਬਾਲਾ ਸੀ ਇਸ ਦੇਸ਼ 'ਚ। ਉਹਨਾਂ ਨੇ ਸੰਵਿਧਾਨ ਆਜ਼ਾਦੀ ਤੋਂ ਬਾਅਦ ਸੰਵਿਧਾਨ ਜਿਹੜਾ ਲਾਗੂ ਕਰਾਇਆ, ਉਹਦੇ ਵਿੱਚ ਸਾਰੇ ਧਰਮਾਂ, ਸਾਰੇ ਵਰਗਾਂ, ਸਾ ਗਰੀਬ ਅਮੀਰ, ਊਚ ਨੀਚ ਦੇ ਪਾੜੇ ਨੂੰ ਮਿਟਾ ਕੇ ਇੱਕ ਇਹੋ ਜਿਹੇ ਸੰਵਿਧਾਨ ਦੀ ਰਚਨਾ ਕੀਤੀ ਜਿਹਦੇ ਤਹਿਤ ਸਾਰਿਆਂ ਨੂੰ ਬਰਾਬਰ ਦੇ ਅਧਿਕਾਰ ਪ੍ਰਾਪਤ ਹੈ। ਲੇਕਿਨ ਇਹ ਸਰਕਾਰਾਂ, ਇਹ ਪਹਿਲੀ ਘਟਨਾ ਨਹੀਂ ਹੋਈ। ਬਰਗਾੜੀ ਗੁਰੂ ਗ੍ਰੰਥ ਸਾਹਿਬ ਜੀ ਦੇ, ਜਿਹਨੂੰ ਗੁਰੂ ਮੰਨਿਆ ਗਿਆ ਗਿਆਰ੍ਹਵਾਂ, ਗੁਰੂ ਗ੍ਰੰਥ ਸਾਹਿਬ ਜੀ ਦੇ ਪੰਨੇ ਫਾੜ ਕੇ ਗਲੀਆਂ 'ਚ ਬਖੇਰੇ ਗਏ, ਇਹ ਵੀ ਸਾਜ਼ਿਸ਼ ਸੀ। ਸਾਨੂੰ ਪੰਜਾਬੀਆਂ ਨੂੰ ਮੈਂ ਤਾਂ ਲੜਾਉਣ ਦੀ ਨਹੀਂ ਕਹੂੰ, ਬਰਬਾਦ ਕਰਨ ਦੀ ਇਹਨਾਂ ਤੋਂ, ਕਿਉਂਕਿ ਪੰਜਾਬੀ ਇੱਕ ਸੂਰਮਾ ਕੌਮ ਆ, ਯੋਧਾ ਕੌਮ ਆ, ਲੜਾਕੂ ਕੌਮ ਆ, ਸੰਘਰਸ਼ ਕਰਨ ਵਾਲੀ ਕੌਮ ਆ, ਮਿਹਨਤੀ ਕੌਮ ਆ। ਇਹਨਾਂ ਦੇ ਜਿਹੜੇ ਹੁਣ ਰਾਜ ਕਰਨ ਵਾਲੇ ਬੰਦੇ, ਇਹਨਾਂ ਦੇ ਹਜਮ ਨਹੀਂ ਹੋ ਰਹੇ ਅਸੀਂ। ਇਹ ਸਾਨੂੰ ਆਰਥਿਕ ਤੌਰ ਤੇ, ਸਮਾਜਿਕ ਤੌਰ ਤੇ, ਰਾਜਨੀਤਿਕ ਤੌਰ ਤੇ ਇਹ ਸਾਨੂੰ ਖਤਮ ਕਰਨ ਤੇ ਤੁਲੇ ਹੋਏ ਆ। ਮੈਂ ਗੱਲ ਕਰ ਰਿਹਾ ਸੀ ਬਰਗਾੜੀ ਤੋਂ ਸ਼ੁਰੂ ਹੋਏ। ਬਰਗਾੜੀ ਤੇ ਇਹਨਾਂ ਨੇ ਹਿਰਦੇ ਦੇ ਬਲੂੰਦਰੇ ਜਨਤਾ ਦੇ, ਲੋਕਾਂ ਦੇ, ਜਿਨ੍ਹਾਂ ਦਾ ਗੁਰੂ ਗ੍ਰੰਥ ਸਾਹਿਬ 'ਚ ਆਸਥਾ ਵਾ। ਹੁਣ ਅੱਜ ਤੱਕ ਉਦੋਂ ਆ ਜਿਹੜੇ ਹੁਣ ਰਾਜ ਕਰਦੇ ਆ, ਕਹਿੰਦੇ ਸੀ ਅਸੀਂ ਚੌਵੀਆਂ ਘੰਟਿਆਂ 'ਚ, ਸੱਤਾਂ ਦਿਨਾਂ 'ਚ ਅਸੀਂ ਜੀ ਉਹਨਾਂ ਦੇ ਦੋਸ਼ੀਆਂ ਨੂੰ ਸਲਾਖਾਂ 'ਚ ਦਿਆਂਗੇ, ਸਖਤ ਸਜ਼ਾਵਾਂ ਦਿਆਂਗੇ। ਕੀ ਹੋਇਆ? ਨਹੀਂ, ਰਿਜ਼ਲਟ ਨਿਲ। ਹੋਰ ਹੋਰ ਬਲਦੀ ਤੇ ਤੇਲ ਪਾਇਆ ਗਿਆ। ਆ ਜਿਹੜੀ ਘਟਨਾ ਵਾ, ਇਹ ਘਟਨਾ ਕਿਸੇ ਇੱਕ ਬੰਦੇ ਦੀ, ਜਿਹੜਾ ਉਹ ਹਥੌੜਾ ਲੈ ਕੇ ਬਾਬਾ ਸਾਹਿਬ ਦੇ ਸਿਰ 'ਚ ਵਾਰ ਕਰ ਰਿਹਾ, ਇਹ ਉਹ ਬੰਦਾ ਨਹੀਂ ਕਸੂਰਵਾਰ, ਸਿਸਟਮ ਕਸੂਰਵਾਰ ਆ। ਇਹ ਸਿਸਟਮ ਦੇ ਵਿੱਚ ਜਿਹੜੇ ਰਾਜ ਕਰਨ ਲਈ ਭਰਾ ਨੂੰ ਭਰਾ ਨਾਲ ਲੜਾਉਂਦੇ ਆ, ਜਾਤ ਪਾਤ ਦਾ ਭੇਦਭਾਵ ਪੈਦਾ ਕਰਦੇ ਆ, ਸਾਨੂੰ ਇੱਕ ਦੂਜੇ ਦੇ ਐਦਾਂ ਹੀ ਧਾਰਮਿਕ ਭਾਵਨਾਵਾਂ ਭੜਕਾ ਕੇ ਕੋਈ ਬੇਅਦਬੀ ਕਰਾਤੀ। ਇਹ ਇਹ ਤੋਂ ਵੱਡੀ ਬੇਅਦਬੀ ਕੀ, ਜਿਹਨੇ ਸੰਵਿਧਾਨ ਦੀ ਰਚਨਾ ਕੀਤੀ, ਉਸੇ ਦਿਨ ਜਿਹੜੇ ਦਿਨ ਸੰਵਿਧਾਨ ਲਾਗੂ ਹੋਇਆ, ਉਸੇ ਦਿਨ ਉਹਦੀ ਬੇਰਹਮ ਬੇਹੁਰਮਤੀ ਕੀਤੀ ਗਈ। ਔਰ ਦੇਖੋ, ਉਹ ਜਿਹੜਾ ਗਲਿਆਰਾ ਨਾ ਬਣਿਆ ਹਰਮੰਦਰ ਸਾਹਿਬ ਦੇ ਦਰਬਾਰ ਸਾਹਿਬ ਦੇ ਆਲੇ ਦੁਆਲੇ, ਉਹ ਗਲਿਆਰਾ ਬਣਿਆ ਹੋਇਆ, ਉਹ ਦਿਨ ਦਿਹਾੜੇ ਬਹੁਤ ਭੀੜ ਹੁੰਦੀ ਆ, ਪੁਲਿਸ ਉੱਥੇ ਹੁੰਦੀ ਆ, ਪੂਰੀ ਉੱਥੇ ਮੁਸਤੈਦੀ ਹੁੰਦੀ ਜਲਿਆਂਵਾਲਾ ਬਾਗ ਨਾਲ। ਮੈਂ ਹੈਰਾਨ ਆ ਵੀ ਉਹ ਸਾਰੀ ਜਨਤਾ ਦੇ ਸਾਹਮਣੇ ਉੱਥੇ ਪੁਲਿਸ ਵੀ ਮੌਜੂਦ ਹੋਊ, ਉੱਥੇ ਹੋਰ ਵੀ ਗੁਪਤਚਰ ਏਜੰਸੀਆਂ ਫਿਰਦੀਆਂ ਰਹਿੰਦੀਆਂ ਦਰਬਾਰ ਸਾਹਿਬ ਦੇ ਆਲੇ ਦੁਆਲੇ, ਤਾਂ ਸੀਆਈਡੀ ਦੇ ਬੰਦੇ ਫਿਰਦੇ ਰਹਿੰਦੇ ਆ। ਉਹ ਅੰਨ੍ਹੇ ਹੋ ਗਏ ਸੀ। ਉਹਨੇ ਪਹਿਲਾਂ ਅੱਗ ਲਾਈ, ਤੁਸੀਂ ਵੀਡੀਓ ਦੇਖੀ ਹੋਊ। ਉਹਨੇ ਪਹਿਲਾਂ ਉਹਨਾਂ ਦੀ ਪ੍ਰਤਿਮਾ ਦੇ ਮੂਹਰੇ ਕੋਈ ਜਗ੍ਹਾ ਜਿਹੜੀ ਬਣੀ ਸੀ, ਉੱਥੇ ਅੱਗ ਲਾਈ। ਅੱਗ ਲਾਉਣ ਤੋਂ ਬਾਅਦ ਫੇਰ ਉਹ ਪਿੱਛੇ ਦੀ ਜਾ ਕੇ ਵੱਡਾ ਘਣ ਹਥੌੜਾ ਲੈ ਕੇ ਉਹਨਾਂ ਦੇ ਸਿਰ ਤੇ ਵਾਰ ਕਰ ਰਿਹਾ ਬਾਬਾ ਸਾਹਿਬ ਦੇ। ਇਹ ਅੰਨ੍ਹੇ ਸੀ? ਇਹਨਾਂ ਨੇ ਜਾਣ ਬੁੱਝ ਕੇ ਸਾਰਾ ਕੁਝ ਕਰਾਇਆ। ਮੈਨੂੰ ਇਹ ਕਹਿਣ 'ਚ ਕੋਈ ਸੰਕੋਚ ਨਹੀਂ, ਮੈਨੂੰ ਕਿਸੇ ਦਾ ਡਰ ਨਹੀਂ। ਇਹ ਸਰਕਾਰ ਠੀਕ ਆ ਵੀ ਇਹ ਇੱਕ ਦੁਰਘਟਨਾ ਵਾਪਰੀ ਤਾਂ ਸਾਨੂੰ ਅੱਜ ਵਿਰੋਧ ਕਰਨਾ ਪੈਣਾ ਹੀ ਆ। ਸਾਡੇ ਤੇ ਇਹ 'ਚ ਕੋਈ ਸਾਨੂੰ ਸ਼ੌਕ ਨਹੀਂ ਵੀ ਅਸੀਂ ਇੱਥੇ ਧੁੱਪੇ ਤੇ ਆਪਦੇ ਕੰਮਕਾਰ ਛੱਡ ਕੇ, ਸਾਡੇ ਗਰੀਬ ਲੋਕ ਦਿਹਾੜੀਆਂ ਛੱਡ ਕੇ ਇੱਥੇ ਖੜੇ ਆ। ਇਹ ਸਾਡੇ ਹਿਰਦੇ ਬਲੂੰਦਰੇ ਗਏ ਆ। ਸਾਡੇ ਸੰਵਿਧਾਨ, ਸਾਡਾ ਜੋ ਅਪਮਾਨ ਹੈ, ਬਾਬਾ ਸਾਹਿਬ ਦਾ ਅਪਮਾਨ ਨਹੀਂ, ਇਹ ਸੰਵਿਧਾਨ ਦਾ ਅਪਮਾਨ ਹੋਇਆ, ਦੇਸ਼ ਦੇ ਸੰਵਿਧਾਨ ਦਾ ਅਪਮਾਨ, ਦੇਸ਼ ਦੇ ਤਿਰੰਗੇ ਦਾ ਅਪਮਾਨ।
ਔਰ ਇਹ ਸਰਕਾਰ ਇਹ ਸਰਕਾਰ ਪੂਰੀ ਤਰ੍ਹਾਂ ਫੇਲ ਆ। ਮੈਂ ਤੁਹਾਨੂੰ ਦੱਸ ਦਿੰਦਾ, ਇਹਨਾਂ ਨੇ ਉਹਨੂੰ ਜਿਵੇਂ ਕਹਿੰਦੇ ਆ ਵੀ ਮੰਦਬੁੱਧੀ ਕਰਾਰ ਦੇ ਕੇ ਕਹਿਣਾ ਜੀ ਵੀ ਉਹ ਤੋਂ ਯਾਰ ਉਹ ਮੰਦਬੁੱਧੀ ਬੰਦਾ ਕਿਉਂ ਬਾਬਾ ਸਾਹਿਬ ਦੇ ਬੁੱਤ ਤੇ ਜਾ ਕੇ ਦੌੜਾ ਕਿੱਥੋਂ ਆਇਆ? ਉਹਨੇ ਹਵਾ ਜਦੋਂ ਪ੍ਰਗਟ ਹੋਇਆ ਨਹੀਂ, ਪਹਿਲਾਂ ਅੱਗ ਲਾਈ, ਪੰਜ ਸੱਤ ਮਿੰਟ ਉਹ ਉੱਥੇ ਐਕਟਿਵ ਰਿਹਾ। ਇਹਨੇ ਸੀ ਇਹਨਾਂ ਨੇ ਜਾਣ ਬੁੱਝ ਕੇ ਸਾਰਾ ਕੁਝ ਕਰਾਇਆ ਹੈ, ਪਰ ਜਿਹੜਾ ਵਰਤਾਰਾ ਵਾਪਰਿਆ। ਹੁਣ ਰਹੀ ਗੱਲ, ਜਾਂ ਤੇ ਸਾਜ਼ਿਸ਼ ਦਾ ਜਲਦੀ ਤੋਂ ਜਲਦੀ ਸਰਕਾਰ ਪਰਦਾਫਾਸ਼ ਕਰੇ ਤੇ ਜਿਹੜੇ ਇੱਕ ਸਮਾਜ ਵਿਰੋਧੀ ਤੱਤ ਇਸ ਦੁਰਘਟਨਾ 'ਚ, ਇਸ ਬੇਅਦਬੀ 'ਚ ਸ਼ਾਮਲ ਆ, ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾਵਾਂ, ਮਿਸਾਲੀ ਸਜ਼ਾ ਮਿਲਣੀ ਚਾਹੀਦੀ ਆ ਵੀ ਤਾਂ ਜੋ ਹੁਣ ਅਸੀਂ ਬੁੱਤ ਤਾਂ ਸਥਾਪਿਤ ਕਰ ਲੈਂਦੇ ਆ, ਬਾਬਾ ਸਾਹਿਬ ਦਾ ਇੱਥੇ ਬੁੱਤ ਆ, ਲਾਲਾ ਜੀ ਦਾ ਉੱਥੇ ਬੁੱਤ ਆ, ਕਿਤੇ ਸੁਭਾਸ਼ ਚੰਦਰ ਬੋਸ ਜੀ ਦਾ, ਜਿਹੜੇ ਸਾਡੇ ਸਮਾਜ ਲਈ ਜਿਨ੍ਹਾਂ ਨੇ ਭਗਤ ਸਿੰਘ ਦਾ ਬੁੱਤ ਆ, ਉਹ ਥਾਂ ਥਾਂ ਸ਼ਹਿਰਾਂ 'ਚ, ਵੱਖ-ਵੱਖ ਸ਼ਹਿਰਾਂ, ਵੱਖ-ਵੱਖ ਇਲਾਕਿਆਂ 'ਚ ਲੱਗੇ। ਇਹਦਾ ਮਤਲਬ ਤਾਂ ਕੋਈ ਵੀ ਜਦੋਂ ਹੋਊਗਾ ਧਾਰਮਿਕ ਉਨਮਾਦ ਪੈਦਾ ਕਰਨ ਲਈ, ਆਪਸੀ ਵਖਰੇਵਾਂ ਪੈਦਾ ਕਰਨ ਲਈ, ਸਮਾਜ 'ਚ ਦੰਗੇ ਫਸਾਦ ਕਰਾਉਣ ਲਈ ਇਹ ਘਟਨਾ ਕਦੇ ਵੀ ਇਹ ਕਰਾ ਦੇਣਗੇ। ਇਹ ਗਿਣੀ ਮਿਥੀ ਸਾਜ਼ਿਸ਼ ਆ, ਇਹ ਸਰਕਾਰੀ ਤੰਤਰ ਦੀ ਸਾਜ਼ਿਸ਼ ਆ। ਔਰ ਮੈਂ ਚੇਤਾਵਨੀ ਦਿੰਦਾ, ਆ ਜਿੰਨੇ ਸਾਥੀ ਖੜੇ ਆ, ਠੀਕ ਆ, ਕਿਸੇ ਦੀ ਵਿਚਾਰਧਾਰਾ ਕਿਸੇ ਨਾਲੋਂ ਅਲੱਗ ਹੋ ਸਕਦੀ ਆ, ਲੇਕਿਨ ਸੰਵਿਧਾਨ ਦੇ ਪ੍ਰਤੀ ਅਸੀਂ ਸਾਰੇ ਬੰਦੇ ਸਮਰਪਿਤ ਆ। ਸੰਵਿਧਾਨ ਸਾਡਾ ਸਾਰਿਆਂ ਦਾ ਸਾਂਝਾ ਵਾ, ਉਸੇ ਸੰਵਿਧਾਨ।